ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਸ਼ਿਵ ਸੈਨਾ ਨੇਤਾ ਦੇ ਉੱਤੇ ਹਮਲਾ ਕੀਤਾ ਗਿਆ ਵਾ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਅੱਜ ਬੀਜੇਪੀ ਲੀਡਰ ਰਵਿੰਦਰ ਅਰੋੜਾ ਦੀ ਬਰਸੀ ਸੀ, ਜਿਸ ਨੂੰ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਲੰਗਰ ਦਾ ਆਯੋਜਨ ਕੀਤਾ ਗਿਆ ਸੀਗਾ ਤੇ ਸ਼ਿਵ ਸੈਨਾ ਨੇਤਾ ਸੰਦੀਪ ਥਾਪਰ ਇਸ ਆਯੋਜਨ ਦੇ ਵਿੱਚ, ਬਰਸੀ ਦੇ ਵਿੱਚ ਹਿੱਸਾ ਲੈਣ ਵਾਸਤੇ ਸਿਵਲ ਹਸਪਤਾਲ ਆਏ ਹੋਏ ਸੀਗੇ ਤੇ ਸਿਵਲ ਹਸਪਤਾਲ ਤੋਂ ਬਾਹਰ ਜਦੋਂ ਨਿਕਲਦੇ ਨੇ, ਠੀਕ ਇਸ ਜਗ੍ਹਾ ਤੋਂ ਪੰਜਾਹ ਮੀਟਰ ਦੂਰ ਬਾਹਰ ਸਿਵਲ ਹਸਪਤਾਲ ਦਾ ਮੇਨ ਗੇਟ ਹੈ ਤੇ ਮੇਨ ਗੇਟ ਦੇ ਬਾਹਰ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਵਾ ਤੇ ਦੋ ਜਿਹੜੇ ਲੋਕਾਂ ਵੱਲੋਂ ਉਹਨਾਂ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਸਥਿਤੀ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਵਾ। ਗੌਰਤਲਬ ਹੈ ਕਿ ਸਿਕਿਉਰਿਟੀ ਵੀ ਸੰਦੀਪ ਥਾਪਰ ਦੇ ਕੋਲੋਂ ਮੌਜੂਦ ਸੀਗੀ, ਪਰ ਉਸ ਸਭ ਦੇ ਬਾਵਜੂਦ ਦੋ ਲੋਕ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਸੰਦੀਪ ਥਾਪਰ ਦੇ ਉੱਤੇ ਸਿਵਲ ਹਸਪੀਟਲ ਦੇ ਠੀਕ ਬਾਹਰ ਹਮਲਾ ਕਰ ਦਿੰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਹਮਲੇ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਵਾ, ਕਿਸ ਤਰ੍ਹਾਂ ਨਿਹੰਗ ਦੇ ਬਾਣੇ ਦੇ ਵਿੱਚ ਆਏ ਦੋ ਲੋਕ ਤੇਜ਼ਧਾਰ ਹਥਿਆਰਾਂ ਦੇ ਨਾਲ ਸੰਦੀਪ ਥਾਪਰ ਦੇ ਉੱਪਰ ਹਮਲਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਤਮਾਮ ਹਿੰਦੂ ਲੀਡਰ ਅਤੇ ਸ਼ਿਵ ਸੈਨਾ ਦੇ ਆਗੂ ਸਿਵਲ ਹਸਪਤਾਲ ਪਹੁੰਚਦੇ ਨੇ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਹੁਣ ਜਿਹੜਾ ਵਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਜੀ। ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ। ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ
ਸਰ, ਕਿਹਾ ਜਾ ਰਿਹਾ ਕਿ
ਕੀਤਾ ਗਿਆ, ਕਿੰਨੇ ਕੁ ਲੋਕ ਸੀ?
ਕਿੰਨੇ ਕੁ ਸਰ ਸੀਗੇ ਲੋਕ?
ਕਿਹੜੇ ਜੀ?
ਜਿਨ੍ਹਾਂ ਨੇ ਹਮਲਾ ਕੀਤਾ।
ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ।
ਜੀ, ਇਹ ਹਮਲਾ ਕਿਉਂ ਕੀਤਾ ਗਿਆ, ਕੁਝ ਪਤਾ
ਇਹ ਕੁਝ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂਜੀ।
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਦੱਸਿਆ ਇਹੀ ਹੈ ਜੀ।
ਸਰ, ਸਿਕਿਉਰਿਟੀ ਨਾਲ ਸੀ? ਕਾਰਨ?
ਹਾਂਜੀ ਹਾਂਜੀ, ਗਨਮੈਨ ਨਾਲ ਸੀਗਾ।
ਕਿੰਨੇ ਗਨਮੈਨ ਸੀਗੇ ਜੀ?
ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ।
ਜੀ, ਉਹ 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 ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ।
ਮੌਕੇ ਤੇ ਜਾਂਚ ਕਰ ਰਹੇ ਹੋ?
ਹਾਂਜੀ ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ। ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ।
ਹਾਲਤ ਕਿਵੇਂ ਆ ਜੀ ਉਹਨਾਂ ਦੀ?
ਹਾਂਜੀ।
ਠੀਕ ਹੈ, ਧੰਨਵਾਦ। ਇਸ ਮੁਲਾਜ਼ਮ ਕੋਲ ਰਿਵਾਲਵਰ ਸੀ ਕਿ ਪੁਲਿਸ ਰਿਵਾਲਵਰ?
ਮੈਨੂੰ ਮਿਲੇਗਾ ਜੀ, ਮੈਂ ਉਹਨੂੰ ਦੱਸਾਂਗਾ ਕੀ ਗੱਲ, ਮੈਂ ਕੀ ਵੈਪਨ ਕਿਹੜਾ ਸੀਗਾ ਉਹਨਾਂ ਕੋਲ।
ਠੀਕ ਹੈ, ਠੀਕ, ਓਕੇ।